ਦੁਨੀਆ ਉੱਤੇ ਮਮਤਾ ਸਭ ਤੋਂ ਵੱਡੀ ਚੀਜ਼ ਹੈ। ਮਾਂ ਦੀ ਮਮਤਾ ਤੋਂ ਵੱਡਾ ਅਤੇ ਸੁੱਚਾ ਕੁਝ ਨਹੀਂ ਮੰਨਿਆ ਜਾਂਦਾ। ਪਰ ਕੀ ਹੋਵੇ ਜਦੋਂ ਉਹੀ ਮਾਂ ਆਪਣੇ ਮਾਸੂਮ ਬੱਚੇ ਨੂੰ ਮੌਤ ਦੇ ਘਾਟ ਉਤਾਰ ਦੇਵੇ? ਸੋਹਾਣਾ ਨਜ਼ਦੀਕ ਪਿੰਡ ਸ਼ਾਮਪੁਰ ਦੇ ਵਿੱਚ ਇਸੇ ਤਰ੍ਹਾਂ ਦਾ ਵਾਕਿਆ ਵਾਪਰਿਆ, ਜਿੱਥੇ ਇੱਕ ਕਲਯੁਗੀ ਮਾਂ ਨੇ ਆਪਣੀ ਤੇਰਾਂ ਵਰਿਆਂ ਦੀ ਮਾਸੂਮ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਬੱਚੀ ਦਾ ਜੁਰਮ ਕੀ ਸੀ? ਦਰਅਸਲ ਇਸ ਬੱਚੀ ਨੇ ਆਪਣੀ ਇਸ ਮਾਂ ਨੂੰ ਆਪਣੇ ਆਸ਼ਕ ਦੇ ਨਾਲ ਵੇਖ ਲਿਆ ਸੀ ਕਮਰੇ ਅੰਦਰ ਇੱਕ ਗੈਰ ਮਰਦ ਦੇ ਨਾਲ, ਔਰ ਉਹ ਵਿਅਕਤੀ ਹੋਰ ਕੋਈ ਨਹੀਂ ਸੀ ਬਲਕਿ ਇਸ ਬੱਚੀ ਦਾ ਤਾਇਆ ਸੀ, ਯਾਨੀ ਕਿ ਬੱਚੀ ਦੀ ਮਾਂ ਦਾ ਜੇਠ। ਆਪਣੇ ਹੀ ਜੇਠ ਦੇ ਨਾਲ ਗਲਤ ਕੰਮ ਕਰਦੀ ਕਮਰੇ ਦੇ ਵਿੱਚ ਫੜੀ ਗਈ, ਆਪਣੀ ਹੀ ਬੱਚੀ ਨੇ ਵੇਖ ਲਿਆ। ਔਰ ਜਦੋਂ ਇਹ ਪਤਾ ਲੱਗਿਆ ਕਿ ਉਸ ਬੱਚੀ ਨੇ ਸਭ ਕੁਝ ਵੇਖ ਲਿਆ, ਉਸ ਤੋਂ ਬਾਅਦ ਇਲਜ਼ਾਮ ਨੇ ਕਿ ਆਪਣੀ ਹੀ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅੰਗਰੇਜ਼ ਕੌਰ ਨਾਂ ਦੀ ਇਸ ਔਰਤ ਦੇ ਵੱਲੋਂ। ਦੱਸਿਆ ਜਾ ਰਿਹਾ ਕਿ ਅੰਗਰੇਜ਼ ਕੌਰ, ਜਿਸ ਦਾ ਪਤੀ ਫੌਜ ਵਿੱਚ ਹੈ, ਇਸ ਦੇ ਤਿੰਨ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਤੇਰਾਂ ਵਰਿਆਂ ਦੀ ਪ੍ਰੀਤ ਕੌਰ ਸੀ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਲਜ਼ਾਮ ਨੇ ਕਿ ਦੋਵਾਂ ਜਣਿਆਂ ਨੇ, ਯਾਨੀ ਕਿ ਅੰਗਰੇਜ਼ ਕੌਰ ਅਤੇ ਉਸ ਦੇ ਜੇਠ ਨੇ ਰਲ ਕੇ ਸਲਫਾਸ ਦਿੱਤੀ ਬੱਚੀ ਨੂੰ, ਉਸ ਤੋਂ ਬਾਅਦ ਉਹਦਾ ਗਲ ਘੋਟਿਆ, ਔਰ ਇਲਜ਼ਾਮ ਨੇ ਕਿ ਕਿਸੇ ਨੂੰ ਨਾ ਪਤਾ ਲੱਗੇ ਇਸ ਵਾਸਤੇ ਤੜਕਸਾਰ ਉਸ ਦਾ ਅੰਤਮ ਸੰਸਕਾਰ ਵੀ ਕਰ ਦਿੱਤਾ। ਜਦੋਂ ਪੁਲਿਸ ਨੂੰ ਇਸ ਬਾਰੇ ਇਤਲਾਹ ਮਿਲੀ ਤੇ ਪੁਲਿਸ ਫੌਰੀ ਤੌਰ ਦੇ ਉੱਤੇ ਮੌਕੇ ਤੇ ਪਹੁੰਚੀ ਹੈ, ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਅੰਗਰੇਜ਼ ਕੌਰ ਅਤੇ ਉਸ ਦਾ ਜੇਠ ਫਰਾਰ ਹੋ ਚੁੱਕੇ ਨੇ। ਹੈਰਾਨੀ ਦੀ ਗੱਲ ਹੈ, ਹਵਸ ਦੇ ਵਿੱਚ ਅੰਨਾ ਹੋਇਆ ਇਨਸਾਨ ਕੀ ਕੁਝ ਕਰ ਲੈਂਦਾ। ਹਵਸ ਦੇ ਵਿੱਚ ਅੰਨਾ ਹੋਇਆ ਇਨਸਾਨ ਇਹ ਵੀ ਭੁੱਲ ਜਾਂਦਾ ਹੈ ਕਿ ਉਹ ਇੱਕ ਮਾਂ ਹੈ, ਉਹ ਇੱਕ ਪਿਤਾ ਹੈ, ਉਹ ਇੱਕ ਭਰਾ ਹੈ, ਉਹ ਇੱਕ ਭੈਣ ਹੈ। ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ, ਔਰ ਇਹਨਾਂ ਰਿਸ਼ਤਿਆਂ ਦੀ ਹੱਦ ਨੂੰ ਲੰਘ ਕੇ ਜਦੋਂ ਇਨਸਾਨ ਆਪਣੇ ਆਪਣਾ ਆਪਾ ਖੋਹੰਦਾ ਤੇ ਉਦੋਂ ਆਪਣੇ ਬੱਚੇ ਦੀ, ਆਪਣੇ ਵੱਡੇ ਦੀ, ਛੋਟੇ ਦੀ, ਕਿਸੇ ਦੀ ਕੋਈ ਸ਼ਰਮ ਨਹੀਂ ਕਰਦਾ, ਕਿਸੇ ਦੀ ਜਾਨ ਦੀ ਪਰਵਾਹ ਨਹੀਂ ਕਰਦਾ। ਔਰ ਇਸੇ ਤਰ੍ਹਾਂ ਦਾ ਵਾਕਿਆ ਇੱਥੇ ਵਾਪਰਿਆ। ਬੜੀ ਹੈਰਾਨੀ ਦੀ ਗੱਲ ਹੈ ਜਦੋਂ ਇਹ ਵਾਕਿਆ ਸਾਹਮਣੇ ਆਉਂਦਾ, ਤੇਰਾਂ ਵਰਿਆਂ ਦੀ ਮਾਸੂਮ ਬੱਚੀ, ਉਹਦੀ ਤਸਵੀਰ ਦੇਖੀਏ ਤਾਂ ਰੋਣਾ ਆ ਜਾਵੇਗਾ ਕਿਸੇ ਨੂੰ ਵੀ ਕਿ ਕਿੱਦਾਂ ਕੋਈ ਮਾਂ ਆਪਣੀ ਮਾਸੂਮ ਜਿਹੀ ਬੱਚੀ ਨੂੰ ਮੌਤ ਦੇ ਘਾਟ ਉਤਾਰ ਸਕਦੀ ਹੈ। ਇਸ ਮਾਮਲੇ ਦੇ ਉੱਤੇ ਪੁਲਿਸ ਦਾ ਜੋ ਕਹਿਣਾ ਹੈ, ਆਓ ਸੁਣਦੇ ਹਾਂ।
ਇੱਕ ਜਿਹੜੀ ਅ, ਤੇਰਾਂ ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਾਰਵਾਈ ਕੀਤੀ?
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਮੁਕ- ਅ, ਆਪਣੇ ਮੁਕੱਦਮਾ ਦਰਜ ਕਰਕੇ ਅ, ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਹੈ, ਅ, ਦੋ ਇੱਕ ਸੌ ਤਿੰਨ ਦੀ ਇੱਕ, ਦੋ ਸੌ ਅਠੱਤੀ, ਇੱਕ ਸੌ ਤੇਈ ਤੇ ਤਿੰਨ ਦੀ ਪੰਜ ਬੀ ਐਨ ਐਸ, ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌ ਅ, ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ ਤੇਰਾਂ ਸਾਲ ਦੀ ਸੀ, ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਅ, ਜਦੋਂ ਉਹਨੂੰ ਅਬਸੀਨ ਉਹਦੇ 'ਚ ਵੇਖ ਕੇ ਅ, ਉਹਨਾਂ ਦੇ ਆਪਸ 'ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਮੈਂ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕ- ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਅ, ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ ਚ ਕੀ ਹੋਇਆ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ, ਥਾਣਾ ਸੁਹਾਣੇ ਦਾ।
Subscribe to One India channel and never miss an update.